ਪਹਿਲਾਂ ਬਰੀਫ ਕਰ ਲਓ।
ਓਕੇ। ਮਾਨਯੋਗ ਐਸਐਸਪੀ ਸਾਹਿਬ Nawanshahr ਦੇ ਹਦਾਇਤਾਂ ਦੇ ਮੁਤਾਬਕ ਕੱਲ ਮਿਤੀ ਅਹ, ਨੂੰ ਬਹੱਤਰ ਨੰਬਰ ਮੁਕੱਦਮਾ ਜਿਹੜਾ ਸਾਡੇ ਇੱਥੇ ਲੋਕ ਉਹਦਾ ਦਰਜ ਹੋਇਆ ਸੀ, ਉਸ ਸੰਬੰਧੀ ਜਿਹੜਾ ਉਹਦਾ ਦੋਸ਼ੀ ਜਿਹੜਾ ਹੈਗਾ ਮਨਿੰਦਰ ਸਿੰਘ ਅਹ, ਪੁੱਤਰ ਪਿਆਰਾ ਸਿੰਘ ਵਾਸੀ ਸੋਤਰਾ, ਥਾਣਾ ਸਿਟੀ ਬੰਗਾ ਨੂੰ ਗ੍ਰਿਫਤਾਰ ਕੀਤਾ, ਜਿਸ ਪਾਸੋਂ ਇੱਕ ਨਕਲੀ ਪਿਸਟਲ ਜਿਹੜਾ ਬਰਾਮਦ ਕੀਤਾ ਗਿਆ ਹੈ, ਜਿਸ ਤੇ ਉਹਨੇ ਇਹ ਨਕਲੀ ਪਿਸਟਲ ਦਿਖਾ ਕੇ ਵਾਰਦਾਤ ਕੀਤੀ ਸੀ ਤੇ ਇਹਦੇ ਕੋਲੋਂ ਪੰਦਰਾਂ ਹਜ਼ਾਰ ਰੁਪਇਆ ਬਰਾਮਦ ਕੀਤਾ ਹੈ। ਬਾਕੀ ਇਹਦਾ ਰਿਮਾਂਡ ਲੈ ਕੇ ਬਾਕੀ ਇਹਦੇ ਬਾਰੇ ਜਿਹੜੀ ਮੁਕੱਦਮਾ 'ਚ ਹੋਰ ਜਿਹੜੀ ਰਹਿੰਦੀ ਰਿਕਵਰੀ ਜਿਹੜੀ ਆ, ਉਹ ਬਰਾਮਦ ਕੀਤੀ ਜਾਵੇਗੀ। ਦੱਸਣੀਆਂ ਜੋ ਇਹਨੇ ਦੱਸਿਆ ਵੀ ਇਹਨੇ ਮੈਂ ਪਹਿਲੀ ਵਾਰੀ ਇਹ ਵਾਰਦਾਤ ਕੀਤੀ ਹੈ, ਫਿਰ ਵੀ ਜਿਹੜੀ ਇਹਦੀ ਪੁੱਛਗਿੱਛ ਲਈ ਹੋਰ ਮੁਕੱਦਮਿਆਂ ਦੇ ਵਿੱਚ ਕੀਤੀ ਜਾਵੇਗੀ।
ਕਿੱਥੋਂ ਗ੍ਰਿਫਤਾਰ ਕੀਤਾ?
ਇਹਨੂੰ ਇੱਥੇ ਬੰਗਾ ਸਿਟੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ।
ਲੁੱਟ ਖੋਹ ਤੇ ਕੋਈ ਬਰਾਮਦੀ ਹੋਈ ਹੈ ਉਹਨਾਂ ਕੋਲੋਂ?
ਉਹ 'ਚ ਪੰਦਰਾਂ ਹਜ਼ਾਰ ਰੁਪਇਆ ਬਰਾਮਦ ਹੋ ਚੁੱਕਾ, ਬਾਕੀ ਦੀ ਜਿਹੜੀ ਆ ਅਹ, ਬਰਾਮਦੀ ਜਿਹੜੀ ਕਰਨੀ ਹੈ ਇਹਦਾ ਰਿਮਾਂਡ ਲੈ ਕੇ।
ਤੇ ਲੁੱਟ ਖੋਹ ਕਰਨ ਦੇ ਵਿੱਚ ਮੇਨ ਕਾਰਨ ਕੀ ਦੱਸਦਾ ਹੈ, ਕਿਉਂ ਕੀਤੀ ਇਹਨੇ ਇਹੋ ਜਿਹਾ ਕੰਮ?
ਇਹ ਕਹਿੰਦਾ ਮੈਂ ਆਪਣਾ ਕਰਜ਼ਾ ਕੁਰਜ਼ਾ ਸੀ ਮੇਰੇ ਤੇ ਤੇ ਉਹ ਉਹਦੇ ਕਰਕੇ ਮੈਂ ਵਾਰਦਾਤ ਕੀਤੀ।
ਇਹ ਦੁਕਾਨ ਦੀ ਰੈਕੀ ਕਿਹਨੇ ਕੀਤੀ ਸੀ?
ਇਹ ਪਹਿਲਾਂ ਵੀ ਉਹਨੇ ਦੁਕਾਨ ਤੇ ਆਉਂਦਾ ਜਾਂਦਾ ਰਹੀ ਅਕਸਰ ਗਾਹਕ ਦੇ ਵਿੱਚ।
ਪੈਸੇ ਲੁੱਟ ਕੇ ਕਿੰਨੇ ਲੈ ਕੇ ਗਏ?
ਤੇ ਉਣੰਜਾ ਹਜ਼ਾਰ ਦੀ ਇੱਥੋਂ ਵਾਰਦਾਤ ਹੋਈ ਸੀ, ਅਹ ਜਿਹੜਾ ਮਦਈ ਮੁਕੱਦਮਾ ਦੇ ਕਹਿਣ ਉਣੰਜਾ ਹਜ਼ਾਰ ਰੁਪਇਆ ਇੱਥੋਂ ਉਹ ਕੀਤਾ ਸੀ।
ਕੋਈ ਨਸ਼ਾ ਵੀ ਕਰਦਾ ਸੀ ਕਿਸੇ ਤਰੀਕੇ ਦਾ ਇਹ?
ਨਹੀਂ, ਫਿਲਹਾਲ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਨਸ਼ੇ ਤੋਂ।
ਜਿਹੜੀ ਦੁਕਾਨ ਤੇ ਹਮਲਾ ਕੀਤਾ, ਉਹ ਕੌਣ ਲੋਕ?
ਉੱਥੇ ਉਹਨਾਂ ਨੇ ਜਿਹੜੀ ਵਰਕਰ ਸੀ, ਉਹ ਲੇਡੀਜ਼, ਉਹ ਉਹ ਸੀ ਜੋ।
ਸੱਟਾਂ ਵੀ ਲੱਗੀਆਂ?
ਹਾਂ, ਉਹਦੇ ਸੱਟਾਂ ਵੀ ਲੱਗੀਆਂ ਹੋਈਆਂ, ਉਹਦਾ ਮੈਡੀਕਲ ਹੋਇਆ।
ਇਹਦਾ ਰਿਮਾਂਡ ਵਗੈਰਾ ਲਿਆ ਗਿਆ?
ਇਹਦਾ ਅੱਜ ਇਹਨੂੰ ਪੇਸ਼ ਕਰਕੇ ਇਹਦਾ ਜਿਹੜਾ ਦੋਸ਼ੀ ਦਾ ਰਿਮਾਂਡ ਲਿਆ ਜਾਊਗਾ, ਫਿਰ ਅਗਲੀ ਕੋਸ਼ਿਸ਼ ਕੀਤੀ ਜਾਊਗੀ।
ਸਰ, ਇੰਨਾ ਕਿਉਂ ਆ ਕਿ ਸਿਟੀ ਥਾਣੇ ਦੇ ਬਿਲਕੁਲ ਇੰਨੇ ਕਰੀਬ ਹੋਣ ਦੇ ਬਾਵਜੂਦ ਏਦਾਂ ਦੀ ਅਹ, ਹੋ ਜਾਂਦੀ? ਕੀ ਪੀਸੀਆਰ ਘੱਟ ਆ ਜਾਂ ਮੁਲਾਜ਼ਮ ਘੱਟ ਆ, ਕੀ ਕਾਰਨ ਆ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਡੇ ਜਿਹੜੀ ਪਕੜਿਆ ਪੂਰੀ ਆ, ਪੀਸੀਆਰ ਵੀ ਚੱਲਦਾ ਹੈਗਾ, ਪਰ ਲੇਕਿਨ ਇਹ ਸ਼ਹਿਰ ਦੇ ਵਿੱਚ ਵਾਰਦਾਤ ਹੈ, ਇਹਨੂੰ ਈਜ਼ੀ ਲੱਗਾ ਵੀ ਇਹ ਇੱਥੇ ਆਉਂਦਾ ਜਾਂਦਾ ਸੀ, ਉਹਨਾਂ ਦਾ ਭੇਤੀ ਸੀ, ਇਸ ਕਰਕੇ ਇਹਨੇ ਅਹ, ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇੱਕ ਗੱਲ ਜੁੜਦੀ ਹੈ ਕਿ ਪੁਲਿਸ ਦਾ ਡਰ ਕਰ ਰਿਹਾ ਲੋਕਾਂ ਨੂੰ?
ਨਹੀਂ ਨਹੀਂ, ਪੁਲਿਸ ਦਾ ਪੂਰਾ ਇਹ ਦਬਾਅ ਆ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਵੀ ਕ੍ਰਿਮੀਨਲ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।